ਕਹਾਣੀ ਅਸਲ ਵਿਦਵਾਨ ਕੌਣ? ਕਿਤਾਬ Parmarthi sakhiyaan। ਇੱਕ ਵਾਰ ਇੱਕ ਵਿਦਿਆਰਥੀ ਆਪਣੀ ਬੀ ਏ ਦੀ ਪੜ੍ਹਾਈ ਪੂਰੀ ਕਰਕੇ ਆਪਣੇ ਘਰ ਜਾ ਰਿਹਾ ਸੀ। ਰਸਤੇ ਵਿੱਚ ਇੱਕ ਜੱਟ ਨੇ ਪੁੱਛਿਆ, ਕਿੱਥੋਂ ਆ ਰਹੇ ਹੋ? ਉਸਨੇ ਕਿਹਾ, ਮੈਂ ਇਲਮ ਹਾਸਲ ਕਰਕੇ ਆ ਰਿਹਾ ਹਾਂ। ਜੱਟ ਨੇ ਕਿਹਾ, ਤੈਨੂੰ ਸੋਹਣੀ ਮਹੀਂਵਾਲ ਦਾ ਕਿੱਸਾ ਆਉਂਦਾ ਏ? ਕਹਿੰਦਾ ਹੈ, ਨਹੀਂ। ਦੁਬਾਰਾ ਫਿਰ ਪੁੱਛਿਆ, ਹੀਰ ਰਾਂਝਾ ਆਉਂਦਾ ਏ? ਕਹਿੰਦਾ, ਨਹੀਂ। ਜੱਟ ਨੇ ਫਿਰ ਕਿਹਾ, ਸੱਸੀ ਪੁੰਨੂੰ ਦਾ ਕਿੱਸਾ ਆਉਂਦਾ ਏ? ਕਹਿੰਦਾ, ਕੋਈ ਨਹੀਂ। ਜੱਟ ਨੇ ਕਿਹਾ, ਫਿਰ ਤੂੰ ਕੀ ਪੜ੍ਹਿਆ ਹੋਇਆ ਏ? ਹੁਣ ਸੋਚਣ ਦੀ ਗੱਲ ਹੈ ਕਿ ਜਿਸਨੂੰ ਖੁਦ ਕੋਈ ਇਲਮ ਨਹੀਂ, ਉਹ ਦੂਜਿਆਂ ਨੂੰ ਇਲਮ ਦੇ ਬਾਰੇ ਕਿਵੇਂ ਸਮਝਾਵੇਗਾ? ਵਿਦਿਆਰਥੀ ਵਿਚਾਰਾ ਕੀ ਕਹਿੰਦਾ, ਚੁੱਪ ਹੋ ਗਿਆ। ਇਸ ਤਰ੍ਹਾਂ ਹੁਣ ਤੁਸੀਂ ਦੱਸੋ, ਜਿਹੜੇ ਅੰਦਰ ਨਹੀਂ ਗਏ ਉਹਨਾਂ ਨੂੰ ਕੀ ਦੱਸੀਏ, ਕਿਉਂਕਿ ਜੋ ਨਜ਼ਾਰੇ ਸੰਤ ਆਪਣੇ ਅੰਦਰ ਧਿਆਨ ਲਗਾ ਕੇ ਦੇਖਦੇ ਨੇ, ਉਹਨਾਂ ਦੀ ਮਿਸਾਲ ਬਾਹਰ ਹੈ ਹੀ ਨਹੀਂ।